ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 20ਵੀਂ ਸਦੀ ਦੇ ਮਹਾਨ ਸੰਤ ਜਰਨੈਲ, ਜਿਨ੍ਹਾਂ ਨੇ ਜੂਨ 1984 ਚ ਭਾਰਤੀ ਫੌਜ ਵੱਲੋਂ ਦਰਬਾਰ ਸਾਹਿਬ ਤੇ ਕੀਤੇ ਹਮਲੇ ਦਾ ਮੂੰਹ ਤੋੜ ਜਵਾਬ ਦਿੱਤਾ ਅਤੇ ਸਿੱਖ ਕੌਮ ਵਿੱਚ ਆਪਣੀ ਪਹਿਚਾਣ ਬਣਾਈ, ਸੋ ਸੰਤ ਭਿੰਡਰਾਂ ਵਾਲਿਆਂ ਨੂੰ ਸਮਰਪਿਤ ਮੇਰੀ ਇਹ ਕਵਿਤਾ ਜ਼ਰੂਰ ਸਰਵਣ ਕਰੋ ਜੀ। ਫਰੀਦਕੋਟ ਦੇ ਜ਼ਿਲ੍ਹੇ ਦੇ ਅੰਦਰ ਸੋਹਣਾ ਪਿੰਡ ਰੋਡੇ ਅਸਥਾਨ, ਜਿਸ ਦੇ ਅੰਦਰ ਪੈਦਾ ਹੋਇਆ ਜਰਨੈਲ ਸਿੰਘ ਜਵਾਨ। ਫੁੱਲਾਂ ਵਾਂਗੂ ਜਦੋਂ ਜਵਾਨੀ ਮਹਿਕਾਂ ਵੰਡਣ ਲੱਗੀ, ਮਹਿਤੇ ਤੋਂ ਟਕਸਾਲ ਦੀ ਪਗੜੀ ਸਿਰ ਤੇ ਚਮਕਣ ਲੱਗੀ। ਇੰਦਰਾ ਦਾ ਸੀ ਰਾਜ ਹੋ ਗਿਆ, ਵਿਖਾਵਣ ਲੱਗੇ ਰੰਗ ਨਿਆਰੇ, ਉਲਟੀ ਵਾਰ ਖੇਤ ਨੂੰ ਖਾਵੇ, ਦੁਸ਼ਮਣ ਬਣ ਗਏ ਸਾਰੇ। ਭਾਈ ਅਮਰੀਕ ਸਿੰਘ ਸੀ ਉੱਠਿਆ, ਦਿਲ ਵਿੱਚ ਖਾ ਕੇ ਗੁੱਸਾ, ਜਨਰਲ ਸੁਬੇਗ ਸਿੰਘ ਦਾ ਸੀ ਵਾਂਗ ਫੌਲਾਦੀ ਜੁੱਸਾ। 18 ਸਿੰਘ ਸੁਖਦੇਵ ਸਿੰਘ ਜੀ, ਬਲਵਿੰਦਰ ਸਿੰਘ ਗੰਗਾ, ਗੁਰਦੁਆਰੇ ਤੋਂ ਚੌਂਕੀ ਸੋਧਣ ਗਿਆ ਸੁਖਵਿੰਦਰ ਸੰਘਾ। ਸੋਢੀ ਤੇ ਥੇਰੂ ਚੱਲਦੇ ਸੀ ਸੰਤਾਂ ਦੇ ਸੱਜੇ ਖੱਬੇ, ਸੰਘੇ ਦੇ ਬਦਲੇ ਲਈ ਮੇਜਰ ਸਿੰਘ ਤੇ ਝੱਖੜ ਗੱਜੇ। ਜਾਨ ਤਲੀ ਤੇ ਧਰ ਕੇ ਤੁਰ ਪਏ ਦਰਦੀ ਦੇਸ ਦੇ ਦੀਵਾਨੇ, ਲਾਰੀ ਮੌਤ ਵਿਆਹੁਣ ਤੁਰ ਪਏ ਇਹ ਕੌਮੀ ਪਰਵਾਨੇ। ਕਾਲ ਕੋਠੜੀ ਜੇਲ੍ਹਾਂ ਦੇ ਵਿੱਚ ਝੱਲੇ ਦੁੱਖ ਹਜ਼ਾਰਾਂ, ਪਰ ਨਾ ਕਿਸੇ ਦੀ ਮੰਨੀ ਸੂਰਬੀਰ ਸਰਦਾਰਾਂ। ਲਾਲ ਕਿਲ੍ਹੇ ਤੇ ਝੂਲੇ ਜਿਹੜਾ ਆਜ਼ਾਦੀ ਦਾ ਝੰਡਾ, ਉਹ ਤੁਹਾਡੇ ਲਾਲ ਕਿਲ੍ਹੇ ਤੇ ਝੂਲੇ ਜਿਹੜਾ ਆਜ਼ਾਦੀ ਦਾ ਝੰਡਾ। ਭਾਰਤ ਮਾਂ ਦਾ ਤਪਦਾ ਹਿਰਦਾ ਕਿਸਨੇ ਕੀਤਾ ਠੰਡਾ? ਦੱਸੋ, ਭਾਰਤ ਮਾਂ ਦਾ ਤਪਦਾ ਹਿਰਦਾ ਕਿਸਨੇ ਕੀਤਾ ਠੰਡਾ? ਜਿਸ ਅਰਦਾਸ ਲਈ ਸਿੰਘਾਂ ਨੇ ਪੁੱਠੀ ਖੱਲ ਲੁਹਾਈ, ਧਰਮ ਦਿਆਂ ਠੇਕੇਦਾਰਾਂ ਨੇ ਮਿੱਟੀ ਵਿੱਚ ਮਿਲਾਈ। ਜਿਹਦੇ ਲਈ ਦਸ਼ਮੇਸ਼ ਪਿਤਾ ਨੇ ਪੁੱਤ ਕੀਤੇ ਕੁਰਬਾਨ, ਜਿੰਦ ਹੁੰਦਿਆਂ ਜਰ ਨਾ ਹੋਵੇ ਸਿੱਖੀ ਦਾ ਅਪਮਾਨ। ਸੰਤ ਜਰਨੈਲ ਸਿੰਘ ਸੀ ਉੱਠਿਆ ਓਟ ਤਕਾ ਕੇ ਪੂਰੀ, ਮੇਰੀ ਇਹ ਅਰਦਾਸ ਪਾਤਸ਼ਾਹ ਰਹਿ ਨਾ ਜਾਏ ਅਧੂਰੀ। ਸਿੱਖਾਂ ਦੇ ਹੱਕ ਦੱਬ ਕੇ ਬੈਠੀ ਇਹ ਜ਼ਾਲਮ ਸਰਕਾਰ, ਫਿਰ ਇਸ ਦੇ ਖਿਲਾਫ ਸੀ ਉੱਠਿਆ ਭਿੰਡਰਾਂ ਵਾਲਾ ਸਰਦਾਰ। ਧਰਮ ਯੁੱਧ ਤੇ ਮਿਹਰ ਕਰੋ ਜੇ ਕੀਤੇ ਕੌਲ ਨਿਭਾਵਾਂ, ਜਾਨ ਜਾਵੇ ਤਾਂ ਬੇਸ਼ੱਕ ਜਾਵੇ ਸਿਦਕੋਂ ਡੋਲ ਨਾ ਜਾਵਾਂ। ਬਾਜਾਂ ਵਾਲੇ ਸਤਿਗੁਰ ਜੀ ਦਾ ਸਿਦਕੀ ਸਿੱਖ ਪਿਆਰਾ, ਅਰਦਾਸੇ ਦੀ ਸ਼ਾਨ ਵਧਾਈ ਜਰਨੈਲ ਸਿੰਘ ਸਰਦਾਰਾ। ਸ਼ੇਰਾਂ ਵਾਂਗੂ ਯੋਧੇ ਲੜ ਕੇ ਉੱਚਾ ਕਰ ਗਏ ਨਾਵਾਂ, ਭਿੰਡਰਾਂ ਵਾਲੇ ਦੀ ਕੁਰਬਾਨੀ ਤੋਂ ਮੈਂ ਬਲਿਹਾਰੇ ਜਾਵਾਂ। ਭਿੰਡਰਾਂ ਵਾਲੇ ਦੀ ਕੁਰਬਾਨੀ ਤੋਂ ਮੈਂ ਬਲਿਹਾਰੇ ਜਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।